ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਗੱਲ ਕਰਦੇ ਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਰੱਖ ਲੈ, ਘਬਰਾਏ ਲੱਗਦੇ ਆ, ਲੱਗਦਾ ਹੈ ਕਿ ਇਲੈਕਸ਼ਨ ਹੱਥ ਚੋਂ ਜਾਂਦਾ ਦਿਸ ਰਿਹਾ। ਹਜੇ ਤਾਂ ਦੋ ਗੇੜੇ ਹੀ ਹੋਏ ਆ, ਵੀ ਮੰਨ ਕੇ ਚੱਲ ਸੱਤ ਚਰਨਾਂ ਦੇ ਵਿੱਚ ਵੋਟਾਂ ਪੈਣਗੀਆਂ, ਹਜੇ ਦੋ ਚਰਨਾਂ 'ਚ ਹੀ ਵੋਟਾਂ ਪਈਆਂ ਤੇ ਦੋ ਚਰਨਾਂ ਦੇ ਵਿੱਚ ਹੀ ਘਬਰਾ ਗਏ। ਰੱਖ ਲੈ, ਗੁਜਰਾਤ ਰੈਲੀ ਕੀਤੀ ਹੈ ਕੱਲ੍ਹ ਤੇ ਉੱਥੇ ਉਹਨਾਂ ਨੂੰ ਕਹਿੰਦਾ ਤੁਹਾਡੇ ਭੈਂਸੇ ਮੱਝਾਂ ਨੂੰ ਕਹਿੰਦਾ, ਕਹਿ ਰਿਹਾ ਸੀ ਵੀ ਤੁਹਾਡੀਆਂ ਮੱਝਾਂ ਦੋ ਹੈ ਤੇ ਇੱਕ ਖੋਲ੍ਹ ਕੇ ਮੁਸਲਮਾਨਾਂ ਨੂੰ ਦਿੱਤੀ ਜਾਊਗੀ ਕਾਂਗਰਸ, ਜੇ ਕਾਂਗਰਸ ਦੀ ਸਰਕਾਰ ਆ ਗਈ। ਵੇਖ ਲਓ, ਇਹ ਲੋਕਤੰਤਰ ਹੈ। ਤੁਹਾਡੇ ਬੰਦੇ ਪ੍ਰਧਾਨ ਮੰਤਰੀ ਜੀ, ਤੁਹਾਡੇ ਜਿੰਨੇ ਵੀ ਐਮਪੀ ਹੈ, ਛੇ ਐਮਪੀ, ਘੱਟੋ ਘੱਟ ਛੇ ਐਮਪੀਆਂ ਨੇ ਆਖਿਆ ਵੀ ਜੇ ਚਾਰ ਸੌ ਪਾਰ ਹੋ ਗਿਆ ਤਾਂ ਅਸੀਂ ਸੰਵਿਧਾਨ ਬਦਲ ਦਿਆਂਗੇ। ਤੁਹਾਡੇ ਐਮਪੀ ਇਹ ਬਿਆਨ ਦੇ ਰਹੇ ਆ ਤੇ ਤੁਸੀਂ ਕਹਿਣਾ ਵੀ ਕਾਂਗਰਸ ਆ ਗਈ ਤਾਂ ਕਾਂਗਰਸ ਐਂ ਕਰ ਦੂਗੀ। ਕਾਂਗਰਸ ਨੇ ਕਦੋਂ ਆਖਿਆ ਅਸੀਂ ਸੰਵਿਧਾਨ ਬਦਲਾਂਗੇ? ਸੰਵਿਧਾਨ ਬਦਲਣ ਦੀਆਂ ਗੱਲਾਂ ਤਾਂ ਤੁਹਾਡੇ ਬੰਦੇ ਕਰ ਰਹੇ ਆ, ਠੀਕ ਹੈ ਨਾ ਜੀ? ਤੁਸੀਂ ਘਬਰਾਏ ਹੋਏ ਲੱਗ ਰਹੇ ਹੋ। ਤੁਹਾਡੇ ਹੱਥ 'ਚੋਂ ਚੋਣ ਚ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਤੁਹਾਡੇ ਹੱਥ 'ਚੋਂ ਜਾਂਦੀਆਂ ਦਿ- ਦਿਸੀ ਜਾਂਦੀਆਂ ਵੀ ਤੁਹਾਨੂੰ ਐਂ ਲੱਗਦਾ ਸਾਡੇ ਮੇਰੇ ਹੱਥ 'ਚੋਂ ਚੋਣਾਂ ਜਾ ਰਹੀਆਂ, ਕਿਉਂਕਿ ਜਿੰਨੀ ਵੀ ਚੋਣ ਵੋਟਾਂ ਪਈਆਂ, ਵੋਟ ਪਰਸੈਂਟਸ ਘੱਟ ਪਈ ਹੈ, ਠੀਕ ਹੈ ਨਾ? ਚਾਰ ਚਾਰ ਪਰਸੈਂਟ ਵੋਟ ਘੱਟ ਪਈ ਹੈ, ਕਿਉਂਕਿ ਜਿੰਨੇ ਵੀ ਕਾਰਜਕਰਤਾ, ਸੰਘ ਦੇ ਕਾਰਜਕਰਤਾ, ਆਰ ਐਸ ਐਸ ਦੇ ਕਾਰਜਕਰਤਾ, ਉਹ ਬਾਹਰ ਹੀ ਨਹੀਂ ਨਿਕਲੇ, ਠੀਕ ਹੈ ਨਾ? ਪਤਾ ਨਹੀਂ ਕੀ ਤੁਹਾਡੀ ਨਾਰਾਜ਼ਗੀ ਹੋਈ ਆ ਦੀ, ਉਸ ਕਰਕੇ ਵੋਟਾਂ ਘੱਟ ਪੈ ਰਹੀਆਂ। ਖਾਸ ਕਰਕੇ ਜਿੱਥੇ ਬੀਜੇਪੀ ਦੇ ਮੇਨ ਬੰਦੇ ਉੱਥੇ ਹੈ, ਖਾਸ ਬੰਦੇ ਆ, ਉੱਥੇ ਵੋਟਾਂ ਚਾਰ ਚਾਰ ਪਰਸੈਂਟ ਵੋਟਾਂ ਘੱਟ ਪੈ ਰਹੀਆਂ। ਇਸ ਕਰਕੇ ਘਬਰਾਏ ਹੋਏ ਲੱਗ ਰਹੇ ਹੋ ਤੁਸੀਂ। ਇੰਨੀ ਘਬਰਾਉਣ ਦੀ ਕੋਈ ਗੱਲ ਨਹੀਂ। ਮੈਂ ਤਾਂ ਡਰ ਰਿਹਾ ਉਸ ਗੱਲ ਤੋਂ ਜਦੋਂ ਪੰਜਾਬ ਦੇ ਵਿੱਚ ਤੁਸੀਂ ਆਉਂਗੇ, ਇੱਥੇ ਜਿਵੇਂ ਕਰ ਰਹੇ ਆ ਕਿਸਾਨ ਵੀ ਐਸਸੀ ਹੰਸਰਾਜ ਹੰਸ ਐਸਸੀ ਕੈਟਾਗਰੀ ਦੇ ਵਿੱਚ ਆਉਂਦਾ ਹੈ, ਵੀ ਉਹਨੂੰ ਘੇਰ ਰਹੇ ਆ ਬਾਰ-ਬਾਰ, ਉਹ ਜਨਰਲ ਕੈ- ਕੈਟੇਗਰੀ ਦੇ ਬੰਦਿਆਂ ਨੂੰ ਘੇਰ ਹੀ ਨਹੀਂ ਰਹੇ। ਤੇ ਤੁਸੀਂ ਇੱਥੇ ਪਤਾ ਨਹੀਂ ਪੰਜਾਬ ਦੇ ਵਿੱਚ ਕੀ ਮਾਹੌਲ ਕਰੋਗੇ, ਖ- ਖ- ਖਰਾਬ ਕਿੱਡਾ ਖਰਾਬ ਕਰੋਗੇ, ਕਿਉਂਕਿ ਉੱਧਰੋਂ ਰਖਲਾ ਭਾਈ ਅੰਮ੍ਰਿਤਪਾਲ ਖੜਾ ਹੋ ਗਿਆ ਖਡੂਰ ਸਾਹਿਬ ਤੋਂ, ਠੀਕ ਹੈ ਨਾ? ਉਹ ਚੋਣ ਸਾ- ਚੋਣ ਲੜ ਰਿਹਾ ਖਡੂਰ ਸਾਹਿਬ ਤੋਂ ਤੇ ਉਹਨੂੰ ਖਾਲਿਸਤਾਨੀ ਕਹੋਗੇ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਆਪਦਾ ਬੰਦਾ ਖੜਾ ਕੀਤਾ ਹੈ, ਹੋਰ ਵ- ਕੋਈ ਕਾਰਨ ਨਹੀਂ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਲੱਗ ਗਿਆ ਜੇ ਬਈ ਅਸੀਂ ਆਪਦਾ ਬੰਦਾ ਨਾ ਖੜਾ ਕੀਤਾ ਤਾਂ ਸਾਨੂੰ ਬੀਜੇਪੀ ਐਂਟੀ ਨੈਸ਼ਨਲ ਡਿਕਲੇਅਰ ਕਰ ਦੂਗੀ ਪਾਰਟੀ, ਵੀ ਸ਼੍ਰੋਮਣੀ ਅਕਾਲੀ ਦਲ ਐਂਟੀ ਨੈਸ਼ਨਲ ਹੈ, ਦੇਸ਼ ਵਿਰੋਧੀ ਹੈ ਇਹ ਪਾਰਟੀ, ਜਿਹੜੀ ਕਿ ਇਹ ਖਾਲਿਸਤਾਨੀਆਂ ਦੀ ਸਪੋਰਟ ਕਰ ਰਹੀ ਹੈ। ਵੀ ਇਹੋ ਜਿਹਾ ਮਤਲਬ ਕਿ ਇਹੋ ਜਿਹਾ ਜਾਲ ਬਣੂਗੀ ਜਿਹੜੀ ਸਾਡੇ ਕੋਲੇ, ਇਹਨਾਂ ਕੋਲੇ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਕੋਲੇ ਦੋ ਤੋਂ ਤਿੰਨ ਪਰਸੈਂਟ ਵੋਟ ਹਿੰਦੂਆਂ ਦੀ ਵੀ ਹੈਗੀ ਹੈ, ਸ਼ਹਿਰੀ ਵੋਟ ਵੀ ਹੈਗੀ ਹੈ। ਇਹਨਾਂ ਨੂੰ ਐਂ ਵੀ ਸਾਡੀ ਸ਼ਹਿਰੀ ਵੋਟ ਜਾ ਵੜੂਗੀ, ਇਸੇ ਕਰਕੇ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕੀਤਾ ਹੈ। ਇਹਨਾਂ ਨੂੰ ਪਤਾ ਸੀ ਇਹ ਚੀਜ਼ ਦਾ। ਤੇ ਜਿਹੜੇ ਬੰਦਿਆਂ ਨੂੰ ਹਜੇ ਨਹੀਂ ਪਤਾ ਲੱਗ ਰਿਹਾ, ਖਾਸ ਕਰਕੇ ਕਾਂਗਰਸ ਦੇ ਬੰਦਿਆਂ ਨੂੰ ਤਾਂ ਇਹ ਪਤਾ ਨਹੀਂ ਕਿੱਥੇ ਫਿਰਦੇ ਆ, ਬੇਸੁਰਤੇ ਹੋਏ ਫਿਰਦੇ ਆ ਪੰਜਾਬ ਦੇ ਵਿੱਚ। ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਕੀ ਇੱਥੇ ਮਾਹੌਲ ਹੋਊਗਾ, ਕਿਉਂਕਿ ਜਦੋਂ ਚਾ ਪੰਜ ਚਰਨਾਂ ਦਾ, ਪੰਜ ਚਰਨ ਖਤਮ ਹੋ ਗਏ ਵੋਟਾਂ ਦੇ, ਛੇਵੇਂ ਤੇ ਸੱਤਵੇਂ ਦੇ ਵਿੱਚ ਪ੍ਰਚਾਰ ਸ਼ੁਰੂ ਹੋਊਗਾ। ਸੱਤਵਾਂ, ਛੇਵਾਂ, ਸੱਤਵਾਂ ਲਾਸਟ ਹੀ ਹੋਊਗਾ ਮੈਨੂੰ ਲੱਗਦਾ, ਤੇ ਉਦੋਂ ਰੱਖ ਲੈ ਕੀ ਕੁਛ ਬਣ ਜੂਗਾ। ਇਸ ਕਰਕੇ ਮਾੜਾ ਜਿਹਾ ਦਿਮਾਗ ਖੋਲ੍ਹੋ। ਮੈਂ ਸਾਰਿਆਂ ਨੂੰ ਕਹਿਣਾ, ਸਣੇ ਅਕਾਲੀਆਂ ਨੂੰ ਕਹਿਣਾ, ਸਣੇ ਕਾਂਗਰਸ। ਅਕਾਲੀ ਤਾਂ ਦਿਮਾਗ ਵਰਤ ਗਏ, ਹੁਣ ਕਾਂਗਰਸੀਆਂ ਨੂੰ ਕਹਿਣਾ ਵੀ ਤੁਸੀਂ ਦਿਮਾਗ ਵਰਤ ਲਓ। ਤੇ ਭਗਵੰਤ ਮਾਨ ਤਾਂ ਬਹੁਤ ਮਿੱਠਾ ਹੈ, ਇਹ ਤਾਂ ਹੱਥ ਪੈਰ ਜੋੜ ਕੇ ਜੇ ਮੰਨ ਕੇ ਚੱਲ ਇਹਨੇ ਤਾਂ ਨਿਕਲ ਹੀ ਜਾਣਾ, ਕਿਉਂਕਿ ਇਹਨੇ ਵੀ ਕਹਿਤਾ ਸੀ ਨਾ ਵੀ ਜਦੋਂ ਪੁਲ ਤੇ ਪ੍ਰਧਾਨ ਮੰਤਰੀ ਤੁਹਾਡਾ ਕਰਵਾ ਹੋਇਆ ਸੀ, ਕਿਸਾਨਾਂ ਤੌਰ ਤੇ ਮਾਫੀ ਮੈਂ ਮੰਗਦਾ। ਤੂੰ ਇੱਕ ਪੰਜਾਬ ਦਾ ਮੁਖੀ ਹੈ, ਤੂੰ ਮਾਫੀ ਮੰਗ ਲਈ, ਇਹਦਾ ਮਤਲਬ ਸਾਰੇ ਪੰਜਾਬ ਨੇ ਮਾਫੀ ਮੰਗ ਲਈ। ਇਸ ਤੌਰ ਤੇ ਤੂੰ ਤਾਂ ਨਿਕਲ ਹੀ ਜਾਊਗਾ। ਮੈਂ ਦੂਜੀਆਂ ਦੋਨਾਂ ਪਾਰਟੀਆਂ ਨੂੰ ਕਹਿਣਾ ਵੀ ਤੁਸੀਂ ਬਚ ਜਾਓ। ਧੰਨਵਾਦ, ਸਤਿ ਸ੍ਰੀ ਅਕਾਲ।